ਖਨੌਰੀ ਬਾਰਡਰ ਦੀ ਜੇਕਰ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਵਿੱਚ ਹੁਣ ਅਰਪਿਤ ਸ਼ੁਕਲਾ ਡੀਜੀਪੀ ਜਿਹੜੇ ਨੇ ਉਹ ਆ ਰਹੇ ਨੇ। ਅਰਪਿਤ ਸ਼ੁਕਲਾ ਤੇ ਲਗਾਤਾਰ ਪੁਲਿਸ ਵੀ ਜਿਹੜੀ ਹੈਗੀ ਆ ਕਾਫੀ ਜਿਹੜਾ ਮੁਸਤੈਦ ਕੀਤੀ ਗਈ ਆ ਤੇ ਅਰਪਿਤ ਸ਼ੁਕਲਾ ਡੀਜੀਪੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਕੀ ਗੱਲ ਹੋਏਗੀ ਖਨੌਰੀ ਬਾਰਡਰ ਤੇ? ਡੀਆਈਜੀ ਮਨਦੀਪ ਸਿੱਧੂ ਵੀ ਜਿਹੜਾ ਇੱਥੇ ਮੌਜੂਦ ਨੇ, ਹੋਰ ਪੁਲਿਸ ਕਰਮੀ ਵੀ ਮੌਜੂਦ ਨੇ। ਅਰਪਿਤ ਸ਼ੁਕਲਾ ਜਿਹੜੇ ਡੀਜੀਪੀ ਉਹ ਜ਼ਰੂਰ ਇੱਥੇ ਆਏ ਨੇ ਤੇ ਡੀਜੀਪੀ ਸੌਰੀ ਡੀਜੀਪੀ ਅਰਪਿਤ ਸ਼ੁਕਲਾ ਨੂੰ ਰਿਸੀਵ ਜਿਹੜਾ ਕੀਤਾ ਜਾ ਰਿਹਾ। ਮਨਦੀਪ ਸਿੱਧੂ ਡੀਆਈਜੀ ਪਟਿਆਲਾ ਤੇ ਦੱਸ ਦਈਏ ਕਿ ਡੀਜੀਪੀ ਜਿਹੜੇ ਸਪੈਸ਼ਲ ਅਰਪਿਤ ਸ਼ੁਕਲਾ ਅਰਪਿਤ ਸ਼ੁਕਲਾ ਡੀਜੀਪੀ ਸਪੈਸ਼ਲ ਜਿਹੜਾ ਲਾਅ ਐਂਡ ਆਰਡਰ ਉਹ ਬੰਦ ਕਮਰਾ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਤੇ ਜਿਨ੍ਹਾਂ ਦੇ ਨਾਲ ਮਨਦੀਪ ਸਿੰਘ ਦੇ ਮੌਜੂਦ ਨੇ ਤੇ ਤਮਾਮ ਪੁਲਿਸ ਕਰਮੀ ਜਿਹੜੇ ਸੰਗਰੂਰ ਦੇ ਐਸਐਸਪੀ, ਪਟਿਆਲਾ ਦੇ ਐਸਐਸਪੀ ਤੇ ਡੀਆਈਜੀ ਤੇ ਹੋਰ ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤੇ ਨਾਲ ਹੀ ਨਾਲ ਕੀ ਗੱਲ ਹੁੰਦੀ ਹੈ, ਕੀ ਮੀਟਿੰਗ ਦੇ ਵਿੱਚ ਤੈਅ ਹੁੰਦਾ ਹੈ, ਇਹ ਵੱਡੀ ਗੱਲ ਹੈ, ਕਿਉਂਕਿ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਜ਼ਰੂਰ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਸੀ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਤੁਰੰਤ, ਜੀ ਹਾਂ, ਤੁਰੰਤ ਪ੍ਰਭਾਵ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸੰਭਾਲਿਆ ਜਾਵੇ, ਉਹਨਾਂ ਦੀ ਸਿਹਤ ਨੂੰ ਲੈ ਕੇ ਉਹਨਾਂ ਨੂੰ ਜਲਦ ਜਲਦ ਟ੍ਰੀਟਮੈਂਟ ਦੇਣ ਦੀ ਗੱਲ ਕਹੀ ਹੈ। ਜਦ ਤੁਰੰਤ ਸ਼ਬਦ ਸੁਪਰੀਮ ਕੋਰਟ ਨੇ ਵਰਤਿਆ ਤਾਂ ਹੋ ਸਕਦਾ ਹੈ ਕਿ ਪੁਲਿਸ ਕੋਈ ਪਲਾਨ ਬਣਾਉਂਦੀ ਹੋਵੇ, ਪੁਲਿਸ ਦਾ ਕੋਈ ਅਗਲਾ ਨੈਕਸਟ ਸਟੈਪ ਕੀ ਹੋਏਗਾ, ਉਸ ਚੀਜ਼ ਨੂੰ ਲੈ ਕੇ ਵੀ ਇਹ ਜਿਹੜੀ ਮੀਟਿੰਗ ਹੈ ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਜੋ ਕਹੀ ਗਈ ਆ ਪੰਜਾਬ ਸਰਕਾਰ ਨੂੰ ਇੱਕ ਹੁਕਮ ਕਹਿ ਸਕਦੇ ਆ, ਇਹ ਟਿੱਪਣੀ ਕਹਿ ਸਕਦੇ ਆ ਕੀਤੀ ਗਈ ਆ ਪੰਜਾਬ ਸਰਕਾਰ ਨੂੰ ਕਿ ਉਹ ਤੁਰੰਤ ਪ੍ਰਭਾਵ ਦੇ ਨਾਲ ਕੋਈ ਐਕਸ਼ਨ ਲੈਣ। ਜੀ ਹਾਂ, ਪੰਜਾਬ ਸਰਕਾਰ ਤੁਰੰਤ ਕੋਈ ਐਕਸ਼ਨ ਲਵੇ ਤਾਂ ਜੋ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਾਨ ਬਚਾਈ ਜਾ ਸਕੇ, ਭਾਵੇਂ ਉਹਨਾਂ ਨੂੰ ਖਾਣ ਲਈ ਜਾਂ ਫਿਰ ਉਹਨਾਂ ਨੂੰ ਟ੍ਰੀਟਮੈਂਟ ਕਰਨ ਲਈ ਜਿਹੜਾ ਸੇਵਾਵਾਂ ਦਿੱਤੀਆਂ ਜਾਣ। ਦੱਸ ਦਈਏ ਕਿ ਉੱਧਰ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਮੰਨੀਏ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਆਪਣੀ ਡਾਕਟਰ ਟੀਮ ਨੂੰ ਵੀ ਜਵਾਬ ਦਿੱਤਾ ਜਾ ਰਿਹਾ ਕਿ ਉਹ ਨਾ ਹੀ ਕੋਈ ਦਵਾਈ ਲੈਣਗੇ, ਨਾ ਹੀ ਟ੍ਰੀਟਮੈਂਟ ਕਰਾਉਣਗੇ, ਕੁਝ ਵੀ ਅਜਿਹਾ ਲੈਣ ਤੋਂ ਇਨਕਾਰ ਕਰ ਰਹੇ ਨੇ, ਭਾਵੇਂ ਕਿ ਉਹਨਾਂ ਨੂੰ ਜਿੰਨੀਆਂ ਵੀ ਮੁਸ਼ਕਲਾਂ ਦਾ ਸਰੀਰਕ ਤੌਰ ਤੇ, ਕਮਜ਼ੋਰੀ ਦੇ ਤੌਰ ਤੇ ਜਿਹੜਾ ਸਾਹਮਣਾ ਕਰਨਾ ਪਵੇ, ਬਿਲਕੁਲ ਨਹੀਂ ਉਹ ਪਿੱਛੇ ਹਟਣਗੇ, ਕਿਉਂਕਿ ਉਹ ਕਹਿੰਦੇ ਵੀ ਮੇਰੀ ਜਾਨ ਤੋਂ, ਜੀ ਹਾਂ, ਮੇਰੀ ਜਾਨ ਤੋਂ ਵੱਧ ਕਿਸਾਨ ਅੰਦੋਲਨ ਪਿਆਰਾ, ਉਹਨਾਂ ਨੂੰ ਮੰਗਾਂ ਪਿਆਰੀਆਂ ਨੇ ਤੇ ਨਾਲ ਹੀ ਨਾਲ ਜਿਹੜੇ ਕਿਸਾਨ ਸੁਸਾਈਡ ਕਰ ਰਹੇ ਨੇ ਉਹ ਅਹਿਮ ਨੇ। ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਸੀ ਕਿ ਤੁਰੰਤ ਪ੍ਰਭਾਵ ਦੇ ਨਾਲ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ ਜਾਂ ਕੋਈ ਅਜਿਹਾ ਕੁਝ ਕੀਤਾ ਜਾਵੇ ਤੁਰੰਤ ਪ੍ਰਭਾਵ ਦੇ ਨਾਲ, ਤਾਂ ਜੋ ਕਿਤੇ ਨਾ ਕਿਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਾਨ ਜਿਹੜੀ ਹੈ ਉਹ ਬਚਾਈ ਜਾ ਸਕੇ। ਤਸਵੀਰਾਂ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੇ ਅਧਿਕਾਰੀ ਉਹ ਮੌਜੂਦ ਨੇ। ਬਿਲਕੁਲ ਜੀ, ਤਸਵੀਰਾਂ ਤੇ ਦੇਖ ਸਕਦੇ ਹੋ ਕਿ ਇੱਕ ਉਹ ਨਿੱਜੀ ਹੋਟਲ ਦੇ ਵਿੱਚ ਇੱਕ ਬੰਦ ਕਮਰਾ ਮੀਟਿੰਗ ਜਿਹੜੀ ਹੈਗੀ ਆ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹੋ ਰਹੀ ਹੈ। ਕੀ ਸਿੱਟਾ ਨਿਕਲ ਕੇ ਆਂਦਾ ਆ, ਕੀ ਗੱਲਬਾਤ ਹੁੰਦੀ ਆ, ਇਹ ਵੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਅੱਜ ਸੁਪਰੀਮ ਕੋਰਟ ਵੱਲੋਂ ਜੋ ਰਾਜ ਰਾਜ ਸਰਕਾਰ ਨੂੰ, ਸੂਬਾ ਸਰਕਾਰ ਨੂੰ ਆਦੇਸ਼ ਦਿੱਤੇ ਸੀ ਕਿ ਤੁਰੰਤ ਪ੍ਰਭਾਵ ਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਾਨ ਬਚਾਉਣ ਦਾ ਉਪਰਾਲਾ ਕੀਤਾ ਜਾਵੇ, ਚਾਹੇ ਉਹਨਾਂ ਨੂੰ ਟ੍ਰੀਟਮੈਂਟ ਕੀਤਾ ਜਾਵੇ, ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਖਾਣ ਲਈ ਕੁਝ ਦਿੱਤਾ ਜਾਵੇ, ਮਨਾਇਆ ਜਾਵੇ ਤੁਰੰਤ। ਜਦ ਤੁਰੰਤ ਸ਼ਬਦ ਇਸਤੇਮਾਲ ਕੀਤਾ, ਮਤਲਬ ਕਿ ਕਿਤੇ ਨਾ ਕਿਤੇ ਸਰਵ ਉੱਚ ਅਦਾਲਤ ਮਾਣਯੋਗ ਸੁਪਰੀਮ ਕੋਰਟ ਇਸ ਚੀਜ਼ ਇਸ ਚੀਜ਼ ਨੂੰ ਲੈ ਕੇ ਫਿਕਰਮੰਦ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਾਨ ਜ਼ਿਆਦਾ ਕੀਮਤੀ ਹੈ ਅੰਦੋਲਨ ਨਾਲੋਂ। ਪਰ ਉਧਰ ਜੇ ਗੱਲ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਕਹਿ ਰਹੇ ਨੇ ਕਿ ਮੈਨੂੰ ਅੰਦੋਲਨ ਆਪਣੀ ਜਾਨ ਨਾਲੋਂ ਵੱਧ ਕੇ ਪਿਆਰਾ। ਇਸ ਕਰਕੇ ਸਥਿਤੀ ਜੇਕਰ ਗੱਲ ਕਰੀਏ ਤਾਂ ਅਜਿਹੀ ਬਣੀ ਪਈ ਹੈ ਤੇ ਹੁਣ ਪੁਲਿਸ ਜਿਹੜੀ ਹੈਗੀ ਆ, ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਪੰਜਾਬ ਦੇ ਹੈਗੇ ਨੇ, ਉਹ ਹੁਣ ਖਨੌਰੀ ਬਾਰਡਰ ਤੇ ਬਣੇ ਇੱਕ ਨਿੱਜੀ ਹੋਟਲ ਦੇ ਬੰਦ ਕਮਰਾ ਮੀਟਿੰਗ ਜਿਹੜੀ ਹੈਗੀ ਆ ਉਹ ਕਰ ਰਹੇ ਨੇ। ਕੀ ਮੀਟਿੰਗ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ, ਇਹ ਵੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਜਿਉਂ ਹੀ ਪਤਾ ਲੱਗਦਾ ਸ਼ਾਮ ਨੂੰ ਕਿ ਡੀਜੀਪੀ ਜਿਹੜੇ ਲਾ ਐਂਡ ਆਰਡਰ ਉਹ ਸਪੈਸ਼ਲ ਇੱਥੇ ਖਨੌਰੀ ਬਾਰਡਰ ਪਹੁੰਚ ਰਹੇ ਨੇ, ਤਾਂ ਤੁਰੰਤ ਜਿਹੜਾ ਹੈਗਾ ਉਹ ਇੱਥੇ ਆਏ ਤੇ ਆਣ ਕੇ ਜਿਹੜਾ ਹੈਗਾ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੱਧੂ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਰਿਸੀਵ ਕਰਕੇ ਅੰਦਰ ਲੈ ਗਏ ਨੇ। ਬੰਦ ਕਮਰਾ ਮੀਟਿੰਗ ਹੁੰਦੀ ਆ, ਦੇਖਣ ਵਾਲੀ ਗੱਲ ਹੋਏਗੀ ਕਿ ਆਖਿਰਕਾਰ ਉਹ ਮੀਟਿੰਗ ਕਿਸ ਮੁੱਦੇ ਨੂੰ ਲੈ ਕੇ ਹੁੰਦੀ ਹੈ, ਕਿ ਵਾਕਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਿਹਤ ਸਹੂਲਤਾਂ ਦੇਣ ਦੀ ਗੱਲ ਹੋ ਰਹੀ ਆ ਜਾਂ ਕੀ ਆ। ਕਿਉਂਕਿ ਜੇਕਰ ਗੱਲ ਕਰੀਏ ਤਾਂ ਇੱਥੇ ਡਾਕਟਰਾਂ ਦੀ ਟੀਮ ਵੀ ਮੌਜੂਦ ਆ, ਐਸਐਮਓ ਵੀ ਮੌਜੂਦ ਨੇ, ਜੋ ਕਿ ਵਿਚਾਰ ਵਿਮਰਸ਼ ਕਰ ਰਹੇ ਨੇ ਸ਼ਾਇਦ ਉਹਨਾਂ ਦੀ ਸਿਹਤ ਬਾਰੇ। ਤੇ ਦੇਖਣਾ ਹੋਏਗਾ ਕਿ ਰਣਨੀਤੀ ਤੈਅ ਜਿਹੜੀ ਹੈਗੀ ਆ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਕੀਤੀ।